ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਵੈੜਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੁਹਾਨੂੰ ਮੱਝ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ।
ਅੱਜ ਮੀਂਹ ਜ਼ਿਆਦਾ ਵਾਹਵਾ ਪੈ ਗਿਆ ਇੱਧਰ।
ਮੀਂਹ ਹਰਪ੍ਰੀਤ ਜੀ ਬੜਾ ਪੈ ਗਿਆ, ਰਾਤ ਦਾ ਹੀ ਪੈਣ ਡਿਆ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਪਝੱਤਰ ਤੋਂ ਅਠਾਨਵੇਂ ਉਨਤਾਲੀ ਤੋਂ ਪਝੱਤਰ।
ਠੀਕ ਹੈ।
ਹਾਂਜੀ।
ਤੇ ਕਿੰਨੀਆਂ ਫਿਰ ਅੱਜ ਆਪਣੇ ਕੋਲ?
ਅੱਜ ਦੋ ਹਜ਼ਾਰ ਰੁਪਏ ਜੀ ਵਛੀ ਰਾਤ ਦੀ ਸੂਈ ਆ, ਲੱਪੇ ਲੁੱਪੇ ਜਿਹੇ ਜਿਵੇਂ ਪੱਠੇ ਵੀ ਨਹੀਂ ਖਾਣ ਦੇ।
ਠੀਕ ਹੈ।
ਹਾਂਜੀ, ਬਾਕੀ ਠੰਡੀ ਧੀਰੀ ਆ ਵੈੜ, ਬੜੀ ਵੈੜ।
ਮਗਰ ਵੀ ਇਹਦੇ ਵੱਛੀ?
ਮਗਰ ਵੀ ਹਰਪ੍ਰੀਤ ਜੀ ਵੱਛੀ,
ਹਾਂ, ਦੇਖ ਸਕਦੇ ਹਵਾਨਾ ਇਹਦਾ ਕੁਛ ਕੁਛ ਅਜੇ ਭਲਾ ਵੀ ਹਵਾਨੇ ਤੇ ਹੈਗੀਆਂ।
ਭਲਾ ਵੀ ਹਰਪ੍ਰੀਤ ਜੀ ਹੈਗੀਆਂ ਜੀ।
ਤੇ ਆਹ ਬੱਚਾ ਜੀ, ਆਹ ਵੱਛੀ ਜੇ ਇਹੋ ਜਿਹੀ ਗਾਂ ਵਾ, ਉਹੋ ਜਿਹੀ ਸੇਮ ਵੱਛੀ ਮਗਰ।
ਵੱਛੀ ਵੀ ਵੇਖੋ ਪੂਰੀ ਪਲੀ ਦਿੱਤੀ ਜੀ, ਚੰਗੀ ਪਲੀ ਜੀ ਵੱਛੀ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਤੇ ਆਂਦੇ ਸੀ ਵੀ ਪੰਜੀ ਛੱਬੀ ਕਿਲੋ ਚੋਇਆ, ਬਾਕੀ ਗਰਮੀ ਗੁਰਮੀ ਆ, ਪਰ ਹੈ ਕਰੋਸ ਹਰਪ੍ਰੀਤ ਜੀ ਨੂੰ ਗਰਮੀ ਦੀ ਨਹੀਂ ਕੋਈ ਪਰਵਾਹ।
ਅੱਛਾ, ਹਾਂਜੀ,
ਬਾਈ ਕੱਦ ਕਾਠ ਵੀ ਚੰਗਾ ਆ, ਵੇਖੋ ਚਵਾਈ ਜਾਊਗੀ ਕੋਈ ਅਠਾਰਾਂ ਉੱਨੀ ਕਿਲੋ ਦੁੱਧ ਆਰਾਮ ਨਾਲ।
ਠੀਕ ਹੈ।
ਹਾਂਜੀ, ਉਹ ਤੇ ਆਂਦੇ ਸੀ ਪੰਜੀ ਛੱਬੀ ਕਿਲੋ ਚੋਇਆ, ਆਪਾਂ ਕਵਾਂਗੇ ਅਠਾਰਾਂ ਉੱਨੀ ਕਿਲੋ, ਬਾਕੀ ਵੀਰ ਭਰਾ ਸਮਝਿਆ ਵੇਖ ਲੈਣੀ ਆ।
ਆਪਣੀ ਸਮਝ ਨਾਲ ਕੋਈ ਵੇਖ ਲੇ ਹਨਾ।
ਹਾਂਜੀ, ਬਾਕੀ ਵੇਖ ਹੀ ਲੈਣੀ ਜਿੱਦਾਂ ਭਾਂਡਾ ਲੱਗਾ। ਹਰਪ੍ਰੀਤ ਜੀ ਸੂਈ ਸੀ ਰਾਤ ਬਾਰਾਂ ਕੁ ਵਜੇ, ਪਹਿਲਾਂ ਸੂਈ ਤੇ ਬਾਰਾਂ ਕੁ ਵਜੇ ਜੇਰ ਸੁੱਟਤੀ ਇਹਨੇ, ਬਾਰਾਂ ਕੁ ਵਜੇ ਇਹਦੀ ਚਵਾਈ ਵੀ ਹੋ ਗਈ ਜੇ, ਚੋਇਆ ਜੇ ਇਸ ਵੇਲੇ ਪੰਜ ਕਿਲੋ ਦੁੱਧ, ਬੈਠਾ ਨਹੀਂ ਜਾਂਦਾ ਹਰਪ੍ਰੀਤ ਜੀ।
ਤੋਰੋ ਹਾਂ ਇੱਕ ਵਾਰੀ। ਹਾਂਜੀ, ਅੱਛਾ, ਮਤਲਬ ਕਿ ਕੱਲ ਸ਼ਾਮਾਂ ਦੀ ਸੂਈ ਆ ਕੇ।
ਹਾਂਜੀ,
ਠੀਕ, ਤੋਰੋ ਹਾਂ ਫਿਰ। ਕੱਲ ਸ਼ਾਮਾਂ ਦੀ ਸੂਈ ਆ ਤੇ ਰਾਤ ਨੂੰ ਕਹਿੰਦੇ ਸੀ ਜੇਰ ਜੂਰ ਇਹਨੇ ਪ੍ਰੋਪਰ ਪਾਤੀ। ਤੇ ਹੈਗੀ ਜਿਹੜੀ ਜਰਸੀ ਜਿਹਾ ਤੇ ਕੱਦ ਕਾਠ ਇਹਦਾ ਜਿਹੜਾ ਐਚ ਐਫ ਗਾਵਾਂ ਵਰਗਾ ਵਾ। ਤਾਜੀ ਸੂਈ ਆ, ਥੋੜੀ ਲੱਪੇ 'ਚ ਵੀ ਆ। ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ ਤੇ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਕਰਨ ਇਹੋ ਜਿਹੀਆਂ ਵੈੜਾਂ ਦਾ ਬਾਜ਼ਾਰ 'ਚ ਸੱਠ ਵੀ ਹੋਣ ਡਿਆ, ਪੈਂਹਠ ਵੀ ਹੋਣ ਡਿਆ, ਮੁੱਲ ਪਚਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੁਸੀਂ ਕਰਾ ਲਓ ਮਾਣ ਕਰਾਉਣਾ,
ਵਿੱਚੋਂ ਕਰ ਦੋ ਕਿ ਛੋਟ ਛਾੜ? ਇੱਕੋ ਗੱਲ ਕਰ ਦਈਏ, ਪੂਰੇ ਛਿਆਲੀ ਦੀ ਦੇ ਦਈਏ।
ਕਰ ਦਿਓ ਹਰਪ੍ਰੀਤ ਜੀ, ਦੇ ਦਈਏ ਛਿਆਲੀ ਦੇ ਦਈਏ, ਧੱਕਾ ਹੋ ਜਾਂਦਾ ਜੇ ਯਾਰ, ਮਿਲਦੀ ਨਹੀਂ ਜੇ ਇਹੋ ਜਿਹੀ ਮੈਂ।
ਹਾਂਜੀ, ਨਹੀਂ ਧੱਕਾ ਨਹੀਂ ਹੁੰਦਾ, ਜਾਂ ਤਾਂ ਮੀਂਹ ਮੂੰਹ ਪੈਣ ਦੇ ਆ, ਮੌਸਮ ਬਦਲਿਆ ਵਾ, ਹੁਣ ਵੀਰਾਂ ਨੇ ਪਸ਼ੂ ਪਸ਼ੂ ਖਰੀਦਣੇ ਆ।
ਚਲੋ ਹਰਪ੍ਰੀਤ ਜੀ ਕੋਈ ਨਹੀਂ, ਕੋਈ ਨਹੀਂ ਹਰਪ੍ਰੀਤ ਜੀ, ਜੇ ਤੁਸੀਂ ਕਹਿ ਤਾ ਦੇ ਦਾਂਗੇ, ਠੰਡੀ ਠੰਡੀ ਵੱਛੀ, ਕੋਈ ਪਰਵਾਹ ਨਹੀਂ।
ਠੀਕ ਹੈ।
ਹਾਂਜੀ, ਆ ਫੋਨ ਲਾਵੇ।
ਤੇ ਬਾਕੀ ਇਹ ਕਿ ਕੋਈ ਫੋਨ ਲਾਵੇ, ਮਾਨਤਾ ਚੋਂ ਵੀ ਹੋ ਜਾਊਗਾ ਹਨਾ, ਖੁੱਲਾ ਹੋ ਜੂ ਮਾਨਤਾਨ।
ਹਾਂਜੀ ਹਾਂਜੀ, ਕੋਈ ਨਹੀਂ, ਫੋਨ ਲਾਵੇ ਕੋਈ। ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਤੇ ਹਰਪ੍ਰੀਤ ਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਇਹ ਕੋ ਵੀ, ਇਹ ਵੀ ਪਰਸੋਂ ਦੀ ਸੂਈ ਜੇ, ਅਜੇ ਵੇਖੋ ਲਿਬੜੀ ਤਿਬੜੀ ਉਦਾਂ ਹੀ।
ਆਹ ਦੇਖ ਸਕਦੇ, ਤਾਜ਼ਾ ਹੀ ਬੱਚਾ ਜਿਹੜਾ ਇਹਦਾ ਵੀ ਬਿਲਕੁਲ।
ਇਹਦੇ ਮਗਰ ਵੱਛਾ ਜੀ,
ਵੱਛਾ ਜੀ ਹਰਪੀ ਜੀ ਇਹਦੇ ਮਗਰ।
ਤੇ ਇਹਦੇ ਕੋਲ ਕਿੰਨਾ ਜੇ ਬੋਲਾ?
ਇਹ ਕੋ ਹਰਪੀ ਜੀ ਬੌਲਾ ਹੀ ਜਿਹੜਾ ਲੀਟਰ ਵਾਲਾ ਉਹ ਹੋਊਗਾ ਸੱਤ ਕਿਲੋ ਬੌਲਾ ਹੀ ਆ ਜਿਹੜਾ।
ਅੱਛਾ, ਤੇ
ਬਾਕੀ ਘਰ ਵਾਲਿਆਂ ਦੇ ਵੀ ਦੁੱਧ ਬਾਰਾਂ ਤੇਰਾਂ ਕਿਲੋ ਚੋਂਦੀ ਆ, ਬਾਕੀ ਸਾਂਭ ਸੂਮ ਕੋਈ ਕਰੂ ਵੀਰ ਭਰਾ ਚੱਲ ਜੂਗੀ ਦਸ ਬਾਰਾਂ ਕਿਲੋ।
ਤੋਰੋ ਫਿਰ ਇੱਕ ਸਾਂਭ ਸੂਮ ਕੀਤਾ, ਕਹਿੰਦੇ ਕੋਈ ਦਸ ਗਿਆਰਾਂ ਲੀਟਰ ਦੁੱਧ ਜਿਹੜਾ ਚਵਾਈ ਜਾਊਗੀ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪੀ ਜੀ ਕਰਨ ਨੂੰ ਇਹਦਾ ਭਾਵੇਂ ਪੈਂਤੀ ਕਰੀ ਜਾਈਏ, ਜਿੰਨਾ ਮਰਜ਼ੀ ਕਰੀ ਜਾਈਏ, ਇਹ ਤੀਹ ਹਜ਼ਾਰ ਦੀ ਦੇ ਦਈਏ।
ਤੀਹ ਹਜ਼ਾਰ ਦੀ।
ਹਾਂਜੀ, ਤੁਸੀਂ ਕਰਾ ਲਓ ਹਰਪੀ ਜੀ, ਦਸ ਦੇ ਦਾਂਗੇ ਹਰਪੀ ਜੀ।
ਵਿੱਚੋਂ ਕਰ ਦੋਗੇ ਛੋਟ ਛਾੜਾ? ਕਿੰਨੇ ਦੀ ਦੇ ਦਈਏ? ਅਠਾਈ ਦੀ ਦੇ ਦਈਏ? ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਖੁੱਲ੍ਹਾ ਕਰ ਦੋਗੇ ਮਾਨਤਾ ਨੂੰ।
ਫੋਨ ਲਾਵੇ ਕੋਈ ਨਹੀਂ, ਮਾਣ ਕਰਾਂਗੇ, ਕਰਦਾ ਕਰ ਦਾਂਗੇ ਹਰਪੀ ਜੀ ਕੋਈ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਜੇ ਵੀ ਵੱਛੀ, ਕੋਈ ਪਰਵਾਹ ਨਹੀਂ। ਜਵਾਬ ਬਸਮਾ ਬੜਾ ਜੀ।
ਤੇ ਇੱਕ ਹੁਣ ਆ ਮੱਝ ਆ ਗਈ ਜੇ, ਇਹ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ, ਮੈਂ ਬੱਚੇ ਤੋਂ ਬਿਨਾਂ ਹੀ ਹਰਪੀ ਜੀ।
ਠੀਕ ਹੈ।
ਘਰ ਵਾਲੇ ਤਾਂ ਹਰਪੀ ਜੀ ਕਹਿੰਦੇ ਸੀ ਵੀ ਇਹਨੂੰ ਦੋ ਮਹੀਨੇ ਹੋ ਗਏ ਬਣੀ, ਬਾਕੀ ਇਹਦੀ ਨਹੀਂ ਗਰੰਟੀ ਕੋਈ ਵੀ।
ਅੱਛਾ,
ਬਾਕੀ ਦੁੱਧ ਇਹਦੇ ਕੋਲ ਹੈਗਾ ਜੀ ਜਿਹੜਾ ਛੇ ਕਿਲੋ, ਕੋਈ ਪੰਜ ਹਜ਼ਾਰ ਰੁਪਏ ਜੀ ਮੰਨ ਕੇ ਚੱਲੇ।
ਛੇ ਕਿਲੋ ਹੈਗਾ ਪੱਕਾ ਦੁੱਧ। ਤੇ ਮਿਲਦੀ ਕਿੱਦਾਂ ਜੇ?
ਮਿਲਦੀ ਹਰਪੀ ਜੀ ਟੀਕੇ ਤੇ ਜੇ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ।
ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਕਿਸੇ ਦੇ ਘਰ ਜਾ ਕੇ ਦੋਵੇਂ ਟਾਈਮ ਟੀਕਾ ਲਵਾ ਸਕਦੀ।
ਇਹ ਆ ਵੀ ਚਲੋ ਕਿਸੇ ਵੀ ਦਾ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ। ਪੰਜ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪੀ ਜੀ ਕਰਨ ਨੂੰ ਕਰੀ ਭਾਵੇਂ ਚਾਲੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਇਹਦਾ ਮੁੱਲ ਕਰਦੇ ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਪੈਂਤੀ ਹਜ਼ਾਰ।
ਹਾਂਜੀ, ਕਰ ਦਾਂਗੇ ਹਰਪੀ ਜੀ, ਤੁਸੀਂ ਕਰਾ ਲਓ ਜਿੰਨੀ ਕਰਾਉਣੀ, ਹਜ਼ਾਰ ਕਰ ਦਈਏ, ਕਰ ਦੇ ਦਾਂਗੇ ਹਰਪੀ ਜੀ।
ਛੋਟ ਛਾੜ ਕਰਨੀ ਵਿੱਚੋਂ? ਕਿੰਨੀ ਕੁ ਕਿੰਨੀ ਕਰ ਦਈਏ? ਹਜ਼ਾਰ ਹੋਰ ਕਰ ਦਈਏ, ਤੇਤੀ ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ, ਬਾਕੀ ਇੰਨੇ ਜਿਹੇ ਤੇ ਹਰਪੀ ਜੀ ਤੇਤੀ ਹਜ਼ਾਰ ਚ ਤੇ ਦੂਜੇ ਬੰਨੇ ਵੀ ਹੈਗੀ।
ਹਾਂਜੀ ਹਾਂਜੀ, ਇਹ ਹੈ ਕਿ ਵੀ ਚਲੋ ਕੱਦ ਕਾਠ ਠੀਕ ਆ, ਚੰਗਾ ਵਾ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਜੀ ਹਰਪੀ ਜੀ, ਮਿਹਰਬਾਨੀ ਤੁਹਾਡੀ।
ਬਾਕੀ ਇਹ ਆ ਵੀ ਚਲੋ ਮੱਝ ਬੱਚੇ ਤੋਂ ਬਿਨਾਂ ਵਾ ਤੇ ਗਾਵਾਂ ਦੋਵੇਂ ਤਾਜ਼ੀਆਂ ਸੂਈਆਂ,
ਹਾਂਜੀ, ਬਾਕੀ ਗਾਵਾਂ ਤਾਜ਼ੀਆਂ ਸੂਈਆਂ ਬੋਲੇ ਤੇ ਆ, ਚਵਾ ਚੂ ਜੇ ਗਲਤ ਹੋਵੇ ਕੋਈ ਭੂਰ ਛੱਟਾ ਹੋਵੇ ਕੋਈ ਵੀ।
ਆਪਣੀ ਚੁਆਈ ਕਰਕੇ ਪਾਸ ਕਰਕੇ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ।